ਨਾ ਵੀ ਟਾਈਮ ਦਿਓ, ਆਪਦੇ ਕਿੱਤੇ ਨੂੰ ਟਾਈਮ ਦਿਓ, ਵੱਧ ਤੋਂ ਵੱਧ ਟਾਈਮ ਦਿਓ। ਬੱਕਰੀ ਪਾਲਣ ਕਿੱਤਾ ਮਾੜਾ ਕਿੱਤਾ ਨਹੀਂ ਹੈਗਾ, ਪਰ ਇਹਨੂੰ ਟਾਈਮ ਦਿਓ। ਇਹ ਉਹਨਾਂ ਦੇ ਬੈਕਗਰਾਉਂਡ 'ਤੇ ਨਹੀਂ ਜਾਂਦੇ ਵੀ ਉਹਨਾਂ ਨੇ ਉਮਰਾਂ ਗਾਲੀਆਂ ਹੁੰਦੀਆਂ ਉਹਦੇ ਵਿੱਚ, ਘੱਟੋ ਘੱਟ 10 ਸਾਲ, 15 ਸਾਲ, 20 ਸਾਲ ਉਹਨਾਂ ਨੇ ਉਹਦੇ ਵਿੱਚ ਗਾਲੇ ਹੋਏ ਆ, ਮਿਹਨਤਾਂ ਕਰੀਆਂ ਹੋਈਆਂ। ਫੇਰ ਫਾਰਮ ਆਪਣਾ ਦਰਖਤ ਹੈ ਅਤੇ ਬਰੀਡਰ ਉਹਦੀ ਜੜ੍ਹ ਹੈ, ਮੁੱਢ ਹੈ ਉਹਦਾ ਆਪਣੇ ਫਾਰਮ ਦਾ। ਬਾਹਲਾ ਵੀ ਇਹ ਆ 50 ਇੰਚ ਦਾ ਬਰੀਡਰ, ਇਹਦਾ ਬੱਚਾ ਲਓ, ਭੁੱਲ ਜਾਓ। ਜੇ ਉਹਦੀ ਬੱਕਰੀ ਨੇ ਗਾਹਾਂ ਪੱਠ ਨੇ, ਕਹਿੰਦਾ ਵੀ ਬੱਕਰੀਆਂ 15 ਹੁੰਦੀਆਂ ਫਾਰਮ 'ਤੇ, ਬੱਚੇ 50 ਵੇਚ ਦਿੰਦੇ ਆ। ਉਹ ਵੀ ਗੱਲ ਕਿਤੇ ਨਾ ਕਿਤੇ ਸਹੀ ਹੈ ਬਾਈ ਦੀ। ਦਵਾ ਦੇ, ਜਿਵੇਂ ਤੂੰ ਕਹੇਂਗਾ ਉਵੇਂ ਲੈ ਲੂੰ, ਬਾਈ ਤੂੰ ਲੈ ਦੇ ਯਾਰ ਮੰਡੀ 'ਚੋਂ ਜਾਨਵਰ, ਬਾਈ ਤੂੰ ਲੈ ਦੇ। ਉਹਦਾ ਕੀ ਜਾਂਦਾ, ਉਹਨੇ ਮਹਿੰਗਾ ਦਵਾਤਾ ਤਾਂ ਦਾ, ਉਹਦਾ ਗਲੀਟ ਦਾ, ਉਹਦੇ ਕੱਦ ਕਾਠ ਦਾ, ਉਹਦੀ ਲੰਬਾਈ ਦਾ, ਉਹਦੇ ਕੰਨਾਂ ਦਾ, ਉਹਦੇ ਹੈੱਡ ਦਾ, ਉਹਦੇ ਸਿੰਗਾਂ ਦਾ, ਸਾਰਾ ਕੁਛ ਪਤਾ ਲੱਗਣ ਲੱਗ ਜਾਂਦਾ। ਆਹ ਕੁਛ ਹੈ, ਮੁੜ ਕੇ ਅਗਲਾ ਵਾਪਸ ਵੀ ਨਹੀਂ ਲੈਂਦਾ, ਤੁਹਾਡੇ ਓਨੇ ਦਾ ਵੀ ਨਹੀਂ ਵਿਕਾਉਂਦਾ ਤੁਹਾਡਾ ਜਿੰਨੇ ਦਾ ਤੁਹਾਨੂੰ ਬੱਚਾ ਚੇਪਿਆ ਹੁੰਦਾ ਨਾ ਉਹਨੇ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਦੋਸਤੋ, ਠੀਕ ਹੋ? ਮੈਂ ਤੁਹਾਡਾ ਆਪਣਾ ਟਿਵਾਣਾ। ਅਤੇ ਕੱਲ੍ਹ ਆਪਾਂ ਇੱਕ ਵੀਡੀਓ ਪਾਈ ਸੀਗੀ, ਨਵੇਂ ਬੱਕਰੀ ਪਾਲਕਾਂ ਨਾਲ ਹੋ ਰਹੀ ਠੱਗੀ। ਉਹਦੇ 'ਚ ਕੁਛ ਗੱਲਾਂ ਰਹਿ ਗਈਆਂ ਸੀ ਅਤੇ ਵੀਡੀਓ ਨੂੰ ਬਹੁਤ ਪਿਆਰ ਦਿੱਤਾ ਤੁਸੀਂ। ਇੰਨੇ ਸੋਹਣੇ ਸੋਹਣੇ ਵੀਰਾਂ ਦੇ ਕਮੈਂਟ ਆਏ ਆ, ਹੱਕ ਦੇ ਵਿੱਚ ਕਮੈਂਟ ਆਏ ਆ ਵੀ ਬਹੁਤ ਚੰਗੀ ਗੱਲ ਆ ਵੀਰੇ। ਉਹਨਾਂ ਵਿੱਚੋਂ ਖਾਸ ਵੀਰ ਭੁੱਲਰ ਨੇ ਬਹੁਤ ਸਾਥ ਦਿੱਤਾ। ਭੁੱਲਰ ਨੇ ਮੈਨੂੰ ਫੋਨ ਕਰਿਆ ਖਾਸ, ਭੁੱਲਰ ਗੋਟ ਫਾਰਮ ਵਾਲੇ ਨੇ, ਕਹਿੰਦਾ ਟਿਵਾਣੇ ਬਾਈ ਬਹੁਤ ਵਧੀਆ ਤੂੰ ਆਵਾਜ਼ ਚੱਕੀ ਹੈ, ਬਹੁਤ ਸੋਹਣੀ ਵੀਡੀਓ ਪਾਈ ਹੈ। ਅਤੇ ਹੋਰ ਵੀਰਾਂ ਦੇ ਬਹੁਤ ਕਮੈਂਟ ਆਏ ਆ, ਬਹੁਤ ਜ਼ਿਆਦਾ, ਕਹਿੰਦੇ ਵੀ ਬਹੁਤ ਵਧੀਆ ਵੀਡੀਓ ਪਾਈ। ਉਹਦੇ 'ਚ ਕੁਛ ਗੱਲਾਂ ਰਹਿ ਗਈਆਂ ਸੀ, ਕੁਛ ਕਰਨ ਵਾਲੀਆਂ ਲਗਾਤਾਰ ਚੱਲਦੀਆਂ ਰਹਿਣਗੀਆਂ, ਇੱਦਾਂ ਹੀ ਆਪਣੇ ਪਾਰਟ ਆਉਂਦੇ ਰਹਿਣਗੇ, ਕਿਉਂਕਿ ਉਹ ਵੀਡੀਓ ਲੰਮੀ ਬਾਹਲੀ ਹੋ ਰਹੀ ਸੀ। ਅਤੇ ਮੈਂ ਨਵੇਂ ਜਿਹੜੇ ਬੱਕਰੀ ਪਾਲਕ ਵੀਰਾਂ ਨੂੰ, ਉਹਨਾਂ ਨੂੰ ਮੈਂ ਉਹਦੇ ਵਿੱਚ ਵੀ ਇਹੀ ਗੱਲ ਕਹੀ ਸੀ ਵੀ ਅੱਖਾਂ ਬੰਦ ਕਰਕੇ ਕਿਸੇ ਨੂੰ ਰੱਬ ਨਾ ਮੰਨਿਆ ਕਰੋ। ਮੈਂ ਨਹੀਂ ਕਹਿੰਦਾ ਤੁਸੀਂ ਮੇਰੇ 'ਤੇ ਯਕੀਨ ਕਰੋ, ਤੁਸੀਂ ਹੋਰ 'ਤੇ ਯਕੀਨ ਕਰੋ। ਮੈਂ ਕੱਲ੍ਹ ਵੀ ਗੱਲ ਇਹੀ ਕਹੀ ਸੀ, ਅੱਜ ਵੀ ਕਹਿਣਾ ਵੀ ਸਾਰੇ ਬੰਦੇ ਚੰਗੇ ਨਹੀਂ ਹੁੰਦੇ ਅਤੇ ਸਾਰੇ ਮਾੜੇ ਨਹੀਂ ਹੁੰਦੇ। ਪਰ ਤੁਹਾਨੂੰ ਵੀ ਇੱਕ ਰੱਬ ਨੇ, ਵਾਹਿਗੁਰੂ ਨੇ ਇੱਕ ਸੋਚ ਦਿੱਤੀ ਆ, ਹੈ ਨਾ, ਦਿਮਾਗ ਦਿੱਤਾ ਆਪਾਂ ਨੂੰ ਮਾਲਕ ਨੇ ਸੋਚਣ ਵਾਸਤੇ ਵੀ ਚੰਗਾ ਕੀ ਹੈ ਬੰਦੇ ਲਈ, ਮਾੜਾ ਕੀ ਆ। ਆਪਾਂ ਨੂੰ ਆਹ ਦੇਰੀ ਲੱਗ ਸਕਦੀ ਹੈ ਕਿਸੇ ਨੂੰ, ਬੰਦੇ ਨੂੰ ਸਮਝਣ ਵਿੱਚ ਦੇਰੀ ਲੱਗ ਸਕਦੀ ਆ ਵੀ ਕਈ ਵਾਰੀ ਉਹਦੇ ਮੁਖੌਟਾ ਹੀ ਇਹੋ ਜਿਹਾ ਪਹਿਨਿਆ ਹੁੰਦਾ, ਆਪਾਂ ਨੂੰ ਉਹਦੀ ਸਮਝ ਹੀ ਨਹੀਂ ਆਉਂਦੀ, ਪਤਾ ਹੀ ਨਹੀਂ ਲੱਗਦਾ ਵੀ ਇਹ ਬੰਦਾ ਚੰਗਾ ਕਿ ਮਾੜਾ। ਇਸੇ ਲਈ ਮੈਂ ਕਹਿਣਾ ਵੀ ਟਾਈਮ ਦਿਓ, ਆਪਦੇ ਕਿੱਤੇ ਨੂੰ ਟਾਈਮ ਦਿਓ, ਵੱਧ ਤੋਂ ਵੱਧ ਟਾਈਮ ਦਿਓ। ਬੱਕਰੀ ਪਾਲਣ ਕਿੱਤਾ ਮਾੜਾ ਕਿੱਤਾ ਨਹੀਂ ਹੈਗਾ, ਪਰ ਇਹਨੂੰ ਟਾਈਮ ਦਿਓ। ਇਹ ਕਿੱਤਾ ਟਾਈਮ ਭਾਲਦਾ। ਇਹ ਛੋਟੀ ਸਕਸੈਸ ਨਹੀਂ ਹੈਗੀ, ਸ਼ਾਰਟ 'ਚ ਸਕਸੈਸ ਨਹੀਂ ਹੈਗੀ ਇਹਦੀ, ਲੌਂਗ ਟਰਮ ਹੈ। ਲੰਮਾ ਚੱਲੋਗੇ ਤਾਂ ਸਕਸੈਸ ਵੀ ਹੈ ਇਹ 'ਚ ਨੌਲੇਜ ਵੀ ਹੈ, ਇਹ 'ਚ ਲੋਕਾਂ ਦਾ ਪਿਆਰ ਵੀ ਹੈ, ਇਹ 'ਚ ਪੈਸਾ ਵੀ ਹੈ, ਸਾਰਾ ਕੁਛ ਹੈ, ਪਰ ਚੱਲਣਾ ਲੌਂਗ ਟਰਮ ਨਾ ਪਊਗਾ। ਸ਼ਾਰਟ ਟਰਮ 'ਚ ਇਹ 'ਚ ਕੁਛ ਨਹੀਂ ਹੈਗਾ। ਤੁਸੀਂ ਭਾਲਦੇ ਹੋ ਸ਼ਾਰਟ ਟਰਮ। ਜਿਹੜੇ ਨਵੇਂ ਬੰਦੇ ਜੁੜ ਰਹੇ ਆ, ਬੱਕਰੀ ਪਾਲਣ ਕਿੱਤਾ ਕਿਤੋਂ ਵੀ ਦੇਖ ਰਹੇ ਆ, ਉਹਨਾਂ ਨੂੰ ਲੱਗਦਾ ਵੀ ਇਹ 'ਚ ਪ੍ਰੋਫਿਟ ਹੈ, ਮੰਡੀਆਂ 'ਚੋਂ ਦੇਖ ਰਹੇ ਆ, ਫਾਰਮਾਂ ਦੇਖ ਰਹੇ ਆ, ਕਿਤੋਂ ਵੀ ਦੇਖ ਰਹੇ ਆ, ਲੱਗਦਾ ਆਸ-ਪਾਸ 'ਚੋਂ ਦੇਖ ਰਹੇ ਫਲਾਨੇ ਫਾਰਮ ਵਾਲਾ ਬੜਾ ਤਰੱਕੀ ਕਰ ਗਿਆ, ਬੜੇ ਜਾਨਵਰ ਪਾ ਲਏ ਉਹਨੇ, ਬੜੇ ਵੱਡੀਆਂ ਵੱਡੀਆਂ ਬੱਕਰੀਆਂ ਬਾਈ ਬੰਦੇ ਕੋਲੇ, ਉਹਦੇ ਕੋਲੇ। ਤੁਹਾਨੂੰ ਲੱਗਦਾ ਵੀ ਕਾਸ਼ ਮੇਰੇ ਕੋਲੇ ਵੀ ਏਡੀਆਂ ਏਡੀਆਂ ਬੱਕਰੀਆਂ ਹੋਣ ਯਾਰ, ਵੀ ਜਿੱਡੀਆਂ ਏਡੀਆਂ ਫਲਾਨੇ ਫਾਰਮ ਵਾਲੇ ਕੋਲੇ ਆ, ਜਿੱਡਾ ਬੋਕ ਫਲਾਨੇ ਫਾਰਮ ਵਾਲੇ ਕੋਲੇ ਆ, 47 ਇੰਚ, 46 ਇੰਚ, 45 ਇੰਚ, 40-40 ਇੰਚ ਦੀਆਂ ਬੱਕਰੀਆਂ, 42-42 ਇੰਚ ਦੀਆਂ ਬੱਕਰੀਆਂ ਮੇਰੇ ਕੋਲੇ ਵੀ ਹੋਣ। ਤੁਹਾਨੂੰ ਇਹ ਲੱਗਦਾ, ਦੇਖਣ ਸਾਰ ਅੱਖਾਂ ਫੁੱਲ ਜਾਂਦੀਆਂ ਤੁਹਾਡੀਆਂ, ਆਸੇ ਪਾਸੇ ਦੇਖਦੇ ਹੋ ਜਦੋਂ, ਮੰਡੀਆਂ 'ਚ ਮੇਲਿਆਂ 'ਚ ਦੇਖਦੇ ਹੋ ਜਦੋਂ ਤੁਸੀਂ, ਤੁਹਾਨੂੰ ਐਂ ਲੱਗਦਾ ਵੀ ਆਹ ਜਾਨਵਰ ਮੇਰੇ ਘਰੇ ਖੜ੍ਹੇ ਹੋਣ ਯਾਰ, ਸਵਾਦ ਹੀ ਆ ਜੇ। ਤੁਸੀਂ ਭਾਲਦੇ ਹੋ ਸਾਲ 'ਚ, 6 ਮਹੀਨਿਆਂ 'ਚ ਉਹ ਚੀਜ਼ਾਂ। ਤੁਸੀਂ ਉਹਨਾਂ ਦੇ ਬੈਕਗਰਾਉਂਡ 'ਤੇ ਨਹੀਂ ਜਾਂਦੇ ਵੀ ਉਹਨਾਂ ਨੇ ਉਮਰਾਂ ਗਾਲੀਆਂ ਹੁੰਦੀਆਂ ਉਹਦੇ ਵਿੱਚ, ਘੱਟੋ ਘੱਟ 10 ਸਾਲ, 15 ਸਾਲ, 20 ਸਾਲ ਉਹਨਾਂ ਨੇ ਉਹਦੇ ਵਿੱਚ ਗਾਲੇ ਹੋਏ ਆ, ਮਿਹਨਤਾਂ ਕਰੀਆਂ ਹੋਈਆਂ, ਫੇਰ ਆਪਦੇ ਘਰੋਂ ਬਰੀਡ ਤਿਆਰ ਕਰੀ ਆ ਉਹਨਾਂ ਬੰਦਿਆਂ ਨੇ। ਫੇਰ ਜਾ ਕੇ ਉਹ ਮੇਲਿਆਂ ਦੇ ਵਿੱਚ ਖੜ੍ਹੇ ਆ ਜਾਂ ਮੰਡੀਆਂ 'ਚ ਖੜ੍ਹੇ ਆ ਜਾਂ ਉਹਨਾਂ ਦੇ ਫਾਰਮ ਸਟੈਂਡ ਹੋਏ ਆ ਜਾਂ ਉਹਨਾਂ ਦੇ ਘਰੇ 40-40 ਇੰਚ ਦੀਆਂ ਬੱਕਰੀਆਂ ਖੜ੍ਹੀਆਂ, ਫੇਰ ਖੜ੍ਹੀਆਂ। ਸਭ ਤੋਂ ਪਹਿਲਾਂ ਤਾਂ ਸਿੱਖਣਾ ਸ਼ੁਰੂ ਕਰੋ। ਜੇ ਤੁਸੀਂ ਕਾਮਯਾਬ ਬੱਕਰੀ ਪਾਲਕ, ਬੱਕਰੀ ਫਾਰਮਰ ਬਣਨਾ ਨਾ ਕਾਮਯਾਬ, ਤਾਂ ਪਹਿਲਾਂ ਲੰਮਾ ਚੱਲਣਾ ਸਿੱਖੋ। ਸ਼ਾਰਟ ਟਰਮ ਛੱਡ ਦਿਓ, ਸ਼ਾਰਟ ਰਾਹ ਛੱਡ ਦਿਓ, ਛੋਟੇ ਰਾਹ ਛੱਡ ਦਿਓ, ਲੰਮਾ ਚੱਲਣਾ ਸਿੱਖੋ। ਲੰਮਾ ਇਹ ਕਿਵੇਂ ਵੀ ਪਹਿਲਾਂ ਤੁਸੀਂ ਬੱਕਰੀ ਦੇ ਬਾਰੇ ਸਿੱਖੋ, ਬੱਕਰੀ ਆਖਰ ਹੈ ਕੀ, ਬੱਕਰੀ 'ਚ ਗੁਣ ਕੀ ਹੋਣੇ ਚਾਹੀਦੇ ਆ, ਬੱਕਰੀ ਦੀ ਨਸਲ ਕੀ ਹੋਣੀ ਚਾਹੀਦੀ ਹੈ, ਕਿਹੋ ਜਿਹੀ ਬੱਕਰੀ 'ਤੇ ਸਾਨੂੰ ਕੰਮ ਕਰਨਾ ਚਾਹੀਦਾ, ਸਾਡਾ ਏਰੀਆ ਕਿਹੋ ਜਿਹਾ ਹੈ, ਇਹ ਇੱਥੇ ਕਿਹੋ ਜਿਹਾ ਮਾਲ ਵਿਕਦਾ, ਕਟਿੰਗ ਮਿਲਦਾ, ਬਰੀਡਿੰਗ ਵਿਕਦੀ ਹੈ, ਕੀ ਵਿਕਦਾ। ਮਗਰੋਂ ਮਗਰੀ ਲੱਗ ਕੇ ਇੱਕ ਦੂਜੇ ਦੀਆਂ ਗੱਲਾਂ 'ਚ ਆ ਕੇ ਨਾ ਕੰਮ ਕਰਿਆ ਕਰੋ। ਅਤੇ ਦੂਜੀ ਗੱਲ ਇਹ ਹੈ ਵੀ ਬੱਚਾ ਲੈਣ ਵੇਲੇ ਜਾਂ ਬਰੀਡਰ ਦੀ ਚੋਣ ਕਰਨ ਵੇਲੇ ਜੇ ਬਰੀਡਰ ਆਪਣੇ, ਜੇ ਆਪਣਾ ਮੰਨ ਲਾ ਫਾਰਮ ਆਪਣਾ ਦਰਖਤ ਹੈ ਅਤੇ ਬਰੀਡਰ ਉਹਦੀ ਜੜ੍ਹ ਹੈ, ਮੁੱਢ ਹੈ ਉਹਦਾ, ਆਪਣੇ ਫਾਰਮ ਦਾ ਬਰੀਡਰ। ਜੇ ਬਰੀਡਰ ਮਾੜਾ ਚੁਣ ਲਿਆ ਨਾ, ਤੁਹਾਡੇ ਦਰਖਤ ਨੂੰ ਫਲ ਕਦੇ ਚੰਗਾ ਨਹੀਂ ਲੱਗਣਾ, ਮਾੜਾ ਫਲ ਹੀ ਲੱਗੂ, ਕਦੇ ਵੀ ਚੰਗਾ ਫਲ ਲੱਗ ਹੀ ਨਹੀਂ ਸਕਦਾ ਜੇ ਤੁਹਾਡਾ ਮੁੱਢ ਜੜ ਹੀ ਕਮਜ਼ੋਰ ਹੈ, ਤੁਹਾਡਾ ਬਰੀਡਰ ਹੀ ਨਹੀਂ ਚੱਜ ਦਾ। ਫਿਰ ਜੇ ਮਾੜਾ ਫਲ ਲੱਗੂ ਤਾਂ ਫਿਰ ਮਾੜੇ ਫਲ ਦਾ ਮਾੜਾ ਹੀ ਮੁੱਲ ਮਿਲੂਗਾ। ਫਿਰ ਤੁਸੀਂ ਆਖੋਗੇ ਵੀ ਸਾਡੇ ਜਾਨਵਰ ਵਿਕਦੇ ਨਹੀਂ, ਸਾਡੇ ਬੱਚੇ ਨਹੀਂ ਵਿਕਦੇ, ਉਹ ਫਲਾਨੇ ਤਾਂ ਵਿਕਦੇ, ਸਾਡੇ ਤਾਂ ਵਿਕਦੇ ਨਹੀਂ, ਛੱਡ ਪਰੇ ਯਾਰ, ਖਹਿੜਾ ਛੱਡ ਪਰੇ, ਕਿਉਂ ਇਹ ਕੰਮਾਂ 'ਚ ਪਿਆ, ਕਿਉਂ ਮੀਂਗਣਾ ਚੱਕੀਆਂ, ਕਿਉਂ ਮੀਂਗਣਾ ਮਿੱਧੀਆਂ। ਫਿਰ ਤੁਸੀਂ ਨੈਗੇਟਿਵ ਹੋ ਜਾਂਦੇ ਹੋ ਛੇਤੀ। ਲੰਮਾ ਚੱਲਣਾ ਸਿੱਖੋ। ਬਰੀਡਰ ਦੀ ਚੋਣ, ਬੱਕਰੀ ਮਾੜੀ ਆਜੂ ਚੱਲ ਜੂ, ਪਰ ਬਰੀਡਰ ਨਾ ਮਾੜਾ ਲਿਓ ਕਦੇ ਵੀ। ਬਰੀਡਰ ਤਾਂ ਪਰਖ ਕੇ, ਟੋਹ ਕੇ, ਕੱਲੀ ਕੱਲੀ ਗੱਲ ਜਾਣ ਕੇ, ਚਾਹੇ 100 ਬੰਦੇ ਤੋਂ ਜਾਣਕਾਰੀ ਲੈ ਲਓ ਬਰੀਡਰ ਬਾਰੇ, ਹਰੇਕ ਬੰਦੇ ਤੋਂ ਬਰੀਡਰ ਬਾਰੇ ਨਵੀਂ ਗੱਲ ਸਿੱਖਣ ਨੂੰ ਮਿਲੂ ਤੁਹਾਨੂੰ। ਜਿੰਨੇ ਮਰਜ਼ੀ ਜਾਣਕਾਰ ਫੜ ਲਓ, ਹਰੇਕ ਤੋਂ ਨਵੀਂ ਗੱਲ ਸਿੱਖਣ ਨੂੰ ਮਿਲੂ।
ਇਕੱਲੇ ਕੰਨ ਨੱਕ ਸੋਹਣਾ ਦੇਖ ਕੇ ਬਰੀਡਰ ਨੇ ਵੀ ਦੇਖ ਲਿਆ ਜਾਂ ਕੱਦ ਆ ਬਾਹਲਾ ਵੀ ਇਹ ਆ 50 ਇੰਚ ਦਾ ਬਰੀਡਰ, ਇਹਦਾ ਬੱਚਾ ਲਓ, ਭੁੱਲ ਜਾਓ। ਜੇ ਉਹਦੀ ਬੱਕਰੀ ਨੇ ਗਾਹਾਂ ਪੱਠ ਨੇ ਮੇਮਣੇ ਨਾਲ ਰਜਾਏ, ਉਹਦਾ ਕਰੋਗੇ ਕੀ? ਉਹ ਬਾਹਲਾ ਕੁਛ ਮੈਟਰ ਕਰਦਾ ਬਰੀਡਰ ਦੇ ਵਿੱਚ, ਬਾਹਲਾ ਕੁਛ ਆਉਂਦਾ। ਇਹ ਇਕੱਲੀਆਂ ਬੱਕਰੀਆਂ 'ਚ ਨਹੀਂ, ਮੱਝਾਂ 'ਚ, ਗਾਵਾਂ 'ਚ, ਘੋੜਿਆਂ 'ਚ, ਸਾਰੇ ਕੁਛ। ਬਰੀਡਿੰਗ ਇੱਕ ਅਲੱਗ ਚੀਜ਼ ਆ। ਬਰੀਡਰ ਇੱਕ ਬਹੁਤ ਮੇਨ ਅਹਿਮੀਅਤ ਰੱਖਦਾ ਫਾਰਮ ਨੂੰ ਕਾਮਯਾਬ ਕਰਨ ਵਾਸਤੇ। ਪਹਿਲੀ ਗੱਲ ਤਾਂ ਮੇਰੀ ਸਾਰਿਆਂ ਨੂੰ ਰਿਕੁਐਸਟ ਹੀ ਹੈ ਨਵੇਂ ਬੰਦਿਆਂ ਨੂੰ ਵੀ ਤੁਸੀਂ ਦੋ ਦੰਦ ਤੋਂ ਘੱਟ ਬਰੀਡਰ ਲਿਆ ਨਾ ਕਰੋ, ਕਿਉਂਕਿ ਦੋ ਦੰਦ 'ਤੇ ਜਾ ਕੇ ਉਹਦਾ ਕੁਛ ਨਾ ਕੁਛ ਦੇਖ ਆਉਣ ਲੱਗ ਜਾਂਦੀ ਆ ਉਹ 'ਚ ਵੀ ਇਹ ਕਿੱਦਾਂ ਦਾ ਬਰੀਡਰ ਬਣੂਗਾ। ਫਿਰ ਬੱਚਾ ਲੈਣ ਤੋਂ ਪਹਿਲਾਂ ਨਾ ਉਹਦੀ ਪਰਖ ਉਹਦੇ ਇਹੋ ਜਿਹੇ ਬੰਦੇ ਤੋਂ ਦੇਖ ਲਿਆ ਕਰੋ ਵੀ ਇਹਦੀ ਮਾਂ ਦਿਖਾ ਮੈਨੂੰ, ਇਹਦੇ ਮਾਂ ਥੱਲੇ ਕਿੰਨਾ ਦੁੱਧ ਆ ਬਈ, ਇਹਦਾ ਪਿਓ ਦਿਖਾ, ਇਹਦੀਆਂ ਭੈਣਾਂ ਦਿਖਾ ਮੈਨੂੰ ਵੀ ਇਹਦੀਆਂ ਭੈਣਾਂ, ਇਹਦਾ ਕੋਈ ਭਰਾ ਦਿਖਾ, ਪਹਿਲਾਂ ਭਰਾ ਇਹਦਾ ਬਰੀਡਰ ਬਣਿਆ, ਇਹਦਾ ਭਰਾ ਦਿਖਾ ਕੋਈ ਬਰੀਡਰ ਬਣਿਆ ਇਹਦੀ, ਜਾਂ ਚੱਲ ਬਰੀਡਰ ਨਹੀਂ ਬਣਿਆ ਇਹਦੀਆਂ ਭੈਣਾਂ ਦਿਖਾ, ਪੱਠਾਂ ਕੋਈ ਆਈਆਂ ਚੰਗੇ ਦੁੱਧ ਵਾਲੀਆਂ, ਇਹਦੀ ਮਾਂ ਦਿਖਾ ਮੈਨੂੰ, ਇਹਦਾ ਪਿਓ ਦਿਖਾ ਮੈਨੂੰ। ਇੱਕ ਬਾਈ ਦਾ ਕਮੈਂਟ ਆਇਆ ਸੀਗਾ ਅੱਜ, ਕਹਿੰਦਾ ਵੀ ਬੱਕਰੀਆਂ 15 ਹੁੰਦੀਆਂ ਫਾਰਮ 'ਤੇ, ਬੱਚੇ 50 ਵੇਚ ਦਿੰਦੇ ਆ। ਉਹ ਵੀ ਗੱਲ ਕਿਤੇ ਨਾ ਕਿਤੇ ਸਹੀ ਹੈ ਬਾਈ ਦੀ, ਇੱਦਾਂ ਵੀ ਹੁੰਦਾ ਹੈ। ਤੁਸੀਂ ਆਪਦਾ ਮਾੜਾ, ਮੈਂ ਤੈਨੂੰ ਕੱਲ੍ਹ ਵੀ ਦੱਸਿਆ ਸੀਗਾ, ਸਾਰੇ ਬੰਦੇ ਚੰਗੇ ਨਹੀਂ ਹੁੰਦੇ, ਸਾਰੇ ਮਾੜੇ ਨਹੀਂ ਹੁੰਦੇ। ਆਪਦਾ ਦੇਖ ਕੇ ਚੀਜ਼ ਲਿਆ ਕਰੋ। ਕਿਤੋਂ ਹੋਰ ਬੱਚੇ ਚੱਕ ਚੱਕ ਕੇ ਆਪਦੇ ਬਰੀਡਰ ਦੇ ਕਹਿ ਕਹਿ ਕੇ ਵੇਚੀ ਜਾਂਦੇ ਲੋਕ। ਉਹਦੀਆਂ ਵੀਡੀਓ ਦੇਖਿਆ ਕਰੋ, ਬਾਕੀ ਉਹਦੀ ਬੱਕਰੀ ਆਪਦੀ ਸੂਈ ਹੈ, ਜਿਹੜੀ ਬੱਕਰੀ ਦੇ ਵੀਡੀਓ ਦਿਖਾਉਂਦਾ ਵੀ ਆਹ ਸੂਈ ਹੈ, ਉਹਦੇ ਫਾਰਮ 'ਤੇ ਉਹ ਬੱਕਰੀ ਖੜ੍ਹੀ ਹੈ। ਜਾਂ ਜਿਹੜੇ ਬੱਚੇ ਉਹ ਵੀਡੀਓ ਦੇ ਵਿੱਚ ਦਿਖਾ ਰਿਹਾ, ਜਿਹੜਾ ਬੱਚਾ ਤੁਹਾਨੂੰ ਵੇਚ ਰਿਹਾ ਉਹਦੇ ਨਾਲ ਮੇਲ ਸ਼ੇਲ ਖਾਂਦਾ ਥੋੜ੍ਹਾ ਬਹੁਤ, ਜਾਂ ਜਿਹੜੀ ਬੱਕਰੀ ਸੂਈ ਹੈ ਜਿਹੜੀ ਦਾ ਬੱਚਾ ਦੇ ਰਿਹਾ ਤੁਹਾਨੂੰ, ਉਹ ਕਿਹੜਾ ਬਰੀਡਰ ਉਹ ਦਿਖਾ ਰਿਹਾ ਵੀ ਇਹਦੇ ਬੱਚੇ ਉਸੇ ਤੋਂ ਕ੍ਰੋਸ ਹੋਈ ਹੈ, ਉਹਦੀ ਵੀਡੀਓ ਹੈਗੀ ਇਹਦੇ ਕੋਲੇ, ਕੋਈ ਪ੍ਰੂਫ ਹੈਗਾ ਉਹਦਾ ਵੀ ਇਸੇ ਤੋਂ ਕ੍ਰੋਸ ਹੋਈ ਹੈ, ਇਸੇ ਦੇ ਬੱਚੇ ਇਹ। ਹਰੇਕ 'ਤੇ ਅੱਖਾਂ ਬੰਦ ਕਰਕੇ ਨਾ ਯਕੀਨ ਕਰਿਆ ਕਰੋ ਵੀ ਤੂੰ ਬਾਹਲੀਆਂ ਵਧੀਆ ਗੱਲਾਂ ਕਰਦਾ ਯਾਰ ਬਾਈ, ਤੇਰੇ 'ਤੇ ਯਕੀਨ ਹੋ ਗਿਆ ਰੱਬ ਵਰਗਾ। ਨਾ, ਰੱਬ ਕੋਈ ਨਹੀਂ ਇੱਥੇ ਬਾਈ। ਹਰੇਕ ਨੂੰ ਆਪਦੀ ਜੇਬ ਭਾਰੀ ਕਰਨ 'ਤੇ ਮਤਲਬ ਹੈ। ਮੰਡੀਆਂ 'ਚ ਵੀ ਆਪ ਪਰਖ ਕਰਨੀ ਸਿੱਖੋ, ਆਪ ਸੌਦੇ ਕਰਨੇ ਸਿੱਖੋ, ਫੇਰ ਤੁਹਾਨੂੰ ਕੁਛ ਰੁਪਈਏ ਬਚਣਗੇ। ਫੇਰ ਤੁਸੀਂ 2-4 ਹਜ਼ਾਰ ਰੁਪਈਆ ਜਾਨਵਰ ਸਸਤਾ ਲੈਣ ਸਿੱਖੋਗੇ। ਹਰੇਕ ਦੇ ਮਗਰ ਬਾਈ ਤੂੰ ਦਵਾ ਦੇ, ਬਾਈ ਤੂੰ ਦਵਾ ਦੇ, ਜਿਵੇਂ ਤੂੰ ਕਹੇਂਗਾ ਉਵੇਂ ਲੈ ਲੂੰ, ਬਾਈ ਤੂੰ ਲੈ ਦੇ ਯਾਰ ਮੰਡੀ 'ਚੋਂ ਜਾਨਵਰ, ਬਾਈ ਤੂੰ ਲੈ ਦੇ। ਉਹਦਾ ਕੀ ਜਾਂਦਾ, ਉਹਨੇ ਮਹਿੰਗਾ ਦਵਾਤਾ ਤਾਂ ਵੀ ਨਹੀਂ, ਉਹਨੇ ਸਸਤਾ ਦਵਾਤਾ ਤਾਂ ਵੀ ਨਹੀਂ। ਪਹਿਲੀ ਗੱਲ ਸਸਤਾ ਦਵਾਉਂਦਾ ਹੀ ਨਹੀਂ। ਜਿਹੜੇ ਵਪਾਰੀਆਂ ਤੋਂ ਦਵਾਉਂਦਾ ਮੰਡੀਆਂ 'ਚੋਂ ਤੁਹਾਨੂੰ ਮਿਲਦੇ ਆ, ਉਹਨਾਂ ਦਾ ਰੋਜ਼ ਦਾ ਕੰਮ, ਉਹ ਤਾਂ ਰੋਜ਼ ਮਿਲਦੇ ਜੁਲਦੇ ਆ। ਤੁਸੀਂ ਪਹਿਲੀ ਵਾਰ ਮਿਲਦੇ ਹੋ ਮੰਡੀਆਂ 'ਚੋਂ, ਤੁਸੀਂ ਤਾਂ ਪਹਿਲੀ ਵਾਰ ਜਾਂਦੇ ਹੋ ਲੈਣ, ਉਹ ਰੋਜ਼ ਇੱਕ ਦੂਜੇ ਨੂੰ ਮਿਲਦੇ ਆ, ਫਿਰ ਕਿਹਦਾ ਪੱਖ ਕਰੂ ਬਈ? ਇਹ ਤਾਂ ਸਿੱਧੀ ਜਿਹੀ ਗੱਲ ਆ ਵੀ ਜਿਹਨੂੰ ਹੁਣ ਮੈਂ ਆ, ਜਿਹਨੂੰ ਰੋਜ਼ ਮਿਲੂੰਗਾ ਮੈਂ ਉਹਦਾ ਵੱਧ ਪੱਖ ਕਰੂੰ ਕਿ ਜਿਹੜਾ ਨਵਾਂ ਆਊ ਮੇਰੇ ਕੋਲੇ ਮੈਂ ਉਹਦਾ ਵੱਧ ਪੱਖ ਕਰੂੰ? ਇਹ ਤਾਂ ਓਬਵੀਅਸਲੀ ਹੈ ਵੀ ਜਿਹੜੇ ਕੋਲੇ ਮੈਂ ਰੋਜ਼ ਮਿਲਦਾ, ਜਿਹਨੂੰ ਰੋਜ਼ ਹਾਏ ਹੈਲੋ ਹਾਏ ਕਰਦਾ, ਮੈਂ ਉਹਦਾ ਵੱਧ ਪੱਖ ਕਰੂੰ।
ਆਪ ਹਰੇਕ ਨੂੰ ਨਾ, ਹਰੇਕ ਮੈਂ ਵਾਰੀ ਵਾਰੀ ਇੱਕੋ ਗੱਲ ਕਹਿਣਾ ਵੀ ਇੱਕ ਰੱਸੇ ਸਾਰੇ ਨਹੀਂ ਬੰਨੇ ਜਾਂਦੇ ਹੁੰਦੇ, ਸਾਰੇ ਮਾੜੇ ਨਹੀਂ ਹੁੰਦੇ, ਸਾਰੇ ਚੰਗੇ ਨਹੀਂ ਹੁੰਦੇ। ਅੱਖਾਂ ਬੰਨ੍ਹ ਕੇ ਯਕੀਨ ਨਾ ਕਰਿਓ, ਪਰਖ ਕਰਨੀ ਸਿੱਖੋ ਪਹਿਲਾਂ, ਲੰਮਾ ਸਮਾਂ ਚੱਲਣਾ ਸਿੱਖੋ। ਬਰੀਡਰ ਲੈਣ ਤੋਂ ਪਹਿਲਾਂ 5-4 ਮਹੀਨੇ ਤੋਂ ਉਹਦੇ 'ਤੇ ਸਰਚ ਕਰੋ, ਹਰੇਕ ਅਲੱਗ-ਅਲੱਗ ਥਾਂ ਤੋਂ ਉਹਦੇ ਬਾਰੇ ਜਾਣਕਾਰੀ ਲਓ, ਬਰੀਡਰ ਹੁੰਦਾ ਕੀ ਹੈ। ਲੋਕਾਂ ਦੇ ਬਰੀਡਰ ਦੇਖ ਕੇ ਆਓ, ਚੰਗੇ ਚੰਗੇ ਫਾਰਮਾਂ 'ਤੇ ਜਾਓ, ਉਹਨਾਂ ਦੇ ਬਰੀਡਰ ਦੇਖੋ, ਉਹਨਾਂ ਦੇ ਬਰੀਡਰ ਦੇ ਟੈਸਟੀਕਲ ਦੇਖੋ, ਦੇਖੋ ਵੀ ਇਹਦੇ ਕੋਲ ਕਿਹੋ ਜਿਹਾ ਬਰੀਡਰ ਆ ਯਾਰ, ਇਹਦੇ ਕਿਹੋ ਜਿਹੇ ਬੱਚੇ ਆਉਂਦੇ ਆ। ਫਿਰ ਉਹਦੇ ਦੂਜੇ ਕੋਲ ਵਗ ਜਾਓ, ਫਿਰ ਉਹਦਾ ਬਰੀਡਰ ਦੇਖੋ, ਫਿਰ ਉਹਦੇ ਦੇਖੋ ਕਿਹੋ ਜਿਹੇ ਬੱਚੇ ਆਉਂਦੇ ਆ, ਫਿਰ ਤੀਜੇ ਕੋਲੇ ਵਗ ਜਾਓ, ਉਹਨਾਂ ਤੋਂ ਸਿੱਖੋ, ਉਹਨਾਂ ਤੋਂ ਪੁੱਛੋ ਵੀ ਬਈ ਇਹਦੇ 'ਚ ਕੀ ਖਾਸੀਅਤ ਹੈ, ਇਹਦੇ 'ਚ ਕੀ ਗੱਲਬਾਤ ਹੈ, ਇਹਦੀਆਂ ਪੱਠਾਂ ਕਿਹੋ ਜਿਹੀਆਂ ਆਉਂਦੀਆਂ। ਹੋਰ ਕੋਲੇ ਵਗ ਜਾਓ, ਫਿਰ ਉਹ ਤੋਂ ਸਿੱਖੋ। 3-4 ਮਹੀਨੇ ਤਾਂ ਇੱਕ ਬਰੀਡਰ ਲੈਣ 'ਤੇ ਉਹਦੇ ਸਰਚ ਕਰੋ ਅਤੇ 2 ਦੰਦ ਤੋਂ ਘੱਟ ਮੇਰੀ ਸਲਾਹ ਲਓ ਨਾ ਤੁਸੀਂ ਬਰੀਡਰ। 2 ਦੰਦ 'ਤੇ ਜਾ ਕੇ ਉਹਦੇ ਸਹੀ ਟੈਸਟੀਕਲਾਂ ਦਾ ਵੀ ਪਤਾ ਲੱਗਣ ਲੱਗ ਜਾਂਦਾ, ਉਹਦੇ ਹੱਡ ਪੈਰਾਂ ਦਾ, ਉਹਦੇ ਗਲੀਟ ਦਾ, ਉਹਦੇ ਕੱਦ ਕਾਠ ਦਾ, ਉਹਦੀ ਲੰਬਾਈ ਦਾ, ਉਹਦੇ ਕੰਨਾਂ ਦਾ, ਉਹਦੇ ਹੈੱਡ ਦਾ, ਉਹਦੇ ਸਿੰਗਾਂ ਦਾ, ਸਾਰਾ ਕੁਛ ਪਤਾ ਲੱਗਣ ਲੱਗ ਜਾਂਦਾ। ਜੇ ਤੁਹਾਨੂੰ ਫੇਰ ਵੀ ਕਾਹਲੀ ਹੈ ਤਾਂ 3-4 ਮਹੀਨਿਆਂ ਤੋਂ ਘੱਟ ਤਾਂ ਜਮਾਂ ਹੀ ਬੱਚਾ ਨਾ ਲਓ। ਤੁਸੀਂ ਯਾਰ ਜੰਮਦੇ ਜੰਮਦੇ ਚੱਕੀ ਆਉਂਦੇ ਹੋ ਵੀ ਅਸੀਂ ਚੁੰਘਣੀ 'ਤੇ ਪਾਲ ਲਾਂਗੇ, ਅਸੀਂ ਗਾਂ 'ਤੇ ਪਾਲ ਲਾਂਗੇ, ਅਸੀਂ ਮੱਝ 'ਤੇ ਪਾਲ ਲਾਂਗੇ। ਪਾਲ ਲਓਗੇ, ਮੈਨੂੰ ਇਹ ਨਹੀਂ ਕਹਿੰਦਾ ਵੀ ਤੁਸੀਂ ਪਾਲ ਨਹੀਂ ਸਕਦੇ, ਪਾਲ ਲਓਗੇ, ਪਰ ਪਾਲੇ ਤੋਂ ਬਾਅਦ ਉਹ ਨਿਕਲੂ ਕੀ, ਉਹ ਤੁਹਾਨੂੰ ਯਕੀਨ ਹੈ? ਕੀ ਪਤਾ ਕੀ ਨਿਕਲੂ ਉਹ। ਜੇ ਬਰੀਡਰ ਨਾ ਚੱਜ ਦਾ ਨਿਕਲਿਆ, ਨਾ ਬਣਿਆ, ਫੇਰ ਕੀ ਕਰੋਗੇ? ਫਿਰ ਖੱਸੀ ਕਰਾ ਕੇ ਵੇਚੋਗੇ ਉਹਨੂੰ? ਖੱਸੀ ਕਰਾ ਕੇ ਤਾਂ ਉਹ ਜਿੰਨੇ ਦਾ ਤੁਸੀਂ 25-30 ਹਜ਼ਾਰ ਦਾ ਬੱਚਾ ਲਿਆ, ਓਨੇ ਦਾ ਤਾਂ ਉਹ ਵਿਕਣਾ ਵੀ ਨਹੀਂ ਬਾਅਦ 'ਚ, ਉੱਤੇ ਖੁਰਾਕਾਂ ਖਵਾਈਆਂ ਹੋਣਗੀਆਂ ਉਹ ਅਲੱਗ ਹੈ। 25-30 ਹਜ਼ਾਰ ਦਾ ਤਾਂ ਉਹ ਵਿਕਣਾ ਵੀ ਨਹੀਂ ਬਾਅਦ 'ਚ, ਜਿਹੜਾ 25-30 ਹਜ਼ਾਰ ਦਾ ਤੁਸੀਂ ਬੱਚਾ ਚੱਕੀ ਆਉਂਗੇ। ਸਾਰਾ ਕੁਛ ਮਿਲ ਜਾਂਦਾ ਹੁੰਦਾ। ਆਪਦੀ ਬਰੀਡ ਤਿਆਰ ਕਰਨੀ ਸਿੱਖੋ, ਚੰਗੇ ਬੰਦਿਆਂ ਦਾ ਸਾਥ ਦੇਣਾ ਸਿੱਖੋ। ਜਿਹੜੇ ਬੰਦੇ ਫ੍ਰੀ ਬਰੀਡਰ ਛੱਡਦੇ ਆ, ਉਹੋ ਜਿਹਿਆਂ ਤੋਂ ਕ੍ਰੋਸ ਕਰਾਓ ਜਾਂ ਘੱਟ ਫੀਸ 'ਤੇ ਛੱਡਦੇ ਆ, ਜਾਇਜ਼ 'ਤੇ। ਮੈਂ ਨਹੀਂ ਕਹਿੰਦਾ ਵੀ ਹੁਣ ਕਮਾਈ ਕਰਨ ਨੂੰ ਛੱਡ ਦਿਓ, ਮੈਂ ਬਾਹਲਾ ਸਿਆਣਾ ਹੋ ਗਿਆ ਵੀ ਤੁਸੀਂ ਸਾਰੇ ਫ੍ਰੀ ਛੱਡਣ ਲੱਗ ਜਾਓ। ਬਈ ਅਗਲੇ ਨੇ ਕਮਾਉਣਾ ਵੀ ਹੈ, ਕਮਾਉਣ ਵਾਸਤੇ ਫਾਰਮ ਪਾਇਆ ਅਗਲੇ ਨੇ। ਜਿਹੜਾ ਬੰਦਾ ਜਾਇਜ਼ ਫੀਸ 'ਤੇ ਕੰਮ ਕਰ ਰਿਹਾ ਨਾ, ਤੁਹਾਨੂੰ ਲੱਗਦਾ ਵੀ ਜਾਇਜ਼ ਹੈ ਯਾਰ, ਹਾਂ ਵੀ ਇਹਦੇ ਖਰਚਾ ਵੀ ਹੁੰਦਾ ਯਾਰ, ਇਹਨੂੰ ਫੀਡ ਵੀ ਖਵਾਊਗਾ, ਇਹਨੂੰ ਖਰਚਾ ਵੀ, ਇਹਨੂੰ ਸਾਂਭਦਾ ਵੀ ਹੈ, ਕਿੱਦੇ ਦਾ ਲਈ ਵੀ ਫਿਰਦਾ, ਜਾਇਜ਼ ਫੀਸ 'ਤੇ ਛੱਡਦਾ, ਕੋਈ ਚੱਕਰ ਨਹੀਂ, ਕਰਾ ਲਓ ਕ੍ਰੋਸ। ਆਪਦੇ ਉਹਦੇ ਘਰੇ ਤੁਹਾਡੇ ਚੰਗੀ ਬੱਕਰੀ ਲੈ ਕੇ ਉਹ ਤੋਂ ਕ੍ਰੋਸ ਕਰਾ ਲਿਓ, ਤੁਹਾਡੇ ਆਪਦੇ ਘਰੇ ਬੱਚੇ ਆ ਜਾਣਗੇ। ਨਜਾਇਜ਼ ਫੀਸ ਵਾਲੇ ਦੇ ਧੱਕੇ ਨਾ ਚੜ੍ਹੋ, ਜਿਹੜਾ 10,000, 8,000, 15,000, 12,000 ਮੰਗੀ ਜਾਂਦਾ, ਉਹੋ ਜਿਹਿਆਂ ਦੇ ਧੱਕੇ ਨਾ ਚੜ੍ਹੋ, ਉਹੋ ਜਿਹਿਆਂ ਤੋਂ ਬਚੋ। ਆਪਦੀ ਬਰੀਡ ਤਿਆਰ ਕਰਨੀ ਸਿੱਖੋ। ਹੋਰ ਗੱਲਾਂ ਵੀ ਤੁਹਾਨੂੰ ਦੱਸਾਂਗੇ, ਕਮੈਂਟਾਂ ਦੇ ਵਿੱਚ ਆਪਦੀਆਂ ਗੱਲਾਂ ਰੱਖਿਆ ਕਰੋ। ਇੱਕ ਬਾਈ ਦਾ ਕਮੈਂਟ ਫੋਨ ਆਇਆ ਮੈਨੂੰ, ਬਾਈ ਕਹਿੰਦਾ ਮੇਰੇ ਨਾਲ ਵੀ ਜਿਹੜੀ ਗੱਲ ਤੁਸੀਂ ਕੱਲ੍ਹ ਕਰਕੇ ਹਟੇ ਹੋ, ਮੇਰੇ ਨਾਲ ਠੱਗੀ ਹੋ ਗਈ। ਕਹਿੰਦਾ ਮੈਂ ਇਸੇ ਤਰ੍ਹਾਂ ਯਕੀਨ 'ਚ ਹੀ ਲੈ ਲਏ ਸੀ ਜਾਨਵਰ ਦੋ, ਯਕੀਨ ਯਕੀਨ 'ਚ ਮੰਨਿਆ ਗਿਆ। ਕਹਿੰਦਾ ਮੈਂ ਵੀ ਕਿਸੇ ਨੂੰ ਰੱਬ ਮੰਨ ਬੈਠਾ ਸੀਗਾ। ਉਹਨੇ ਬਾਈ ਨੇ ਨਾਂ ਤਾਂ ਨਹੀਂ ਦੱਸਿਆ ਖਰਾ। ਕਹਿੰਦਾ ਮੈਂ ਵੀ ਕਿਸੇ ਨੂੰ ਰੱਬ ਮੰਨ ਬੈਠਾ ਸੀ, ਮੈਂ ਵੀ ਯਕੀਨ ਯਕੀਨ 'ਚ ਮੰਨਿਆ ਗਿਆ। ਕਹਿੰਦਾ ਜਦੋਂ ਬਾਅਦ 'ਚ ਨਿਕਲੇ ਨਹੀਂ ਉਹ, ਕੁਛ ਬਣਿਆ ਹੀ ਨਹੀਂ ਉਹਨਾਂ ਦਾ। ਕਹਿੰਦਾ ਮੈਂ ਉਹ ਬਾਈ ਨੂੰ ਆਖਿਆ ਯਾਰ ਇਹਨਾਂ ਨੂੰ ਹੁਣ ਵਿਕਾ ਦੇ ਜਾਂ ਵਾਪਸ ਲੈ ਲਾ। ਕਹਿੰਦਾ ਬਾਈ ਹੁਣ ਨਹੀਂ ਵਾਪਸ ਹੁੰਦੇ।
ਆਹ ਕੁਛ ਹੈ, ਮੁੜ ਕੇ ਅਗਲਾ ਵਾਪਸ ਵੀ ਨਹੀਂ ਲੈਂਦਾ, ਤੁਹਾਡੇ ਓਨੇ ਦਾ ਵੀ ਨਹੀਂ ਵਿਕਾਉਂਦਾ ਤੁਹਾਡਾ ਜਿੰਨੇ ਦਾ ਤੁਹਾਨੂੰ ਬੱਚਾ ਚੇਪਿਆ ਹੁੰਦਾ ਨਾ ਉਹਨੇ 2-4 ਦਿਨਾਂ ਦਾ, 10 ਦਿਨਾਂ ਦਾ, ਤੁਹਾਡਾ ਸਾਲ ਦਾ ਓਨੇ ਦਾ ਵੀ ਨਹੀਂ ਵਿਕਾਉਂਦਾ ਬਾਅਦ 'ਚ ਉਹ ਬੰਦਾ। ਕਹਿੰਦਾ ਹੁਣ ਨਹੀਂ ਵਿਕਦੇ ਬਾਈ ਇਹ, ਵੇਚ ਲਾ, ਦੇਖ ਲਾ, ਕੋਈ ਨਹੀਂ ਕਰ ਲਾਂਗੇ, ਲਾਰਿਆਂ 'ਤੇ ਹੋ ਜਾਂਦਾ। ਸੋਚ ਸਮਝ ਕੇ ਚੱਲੋ, ਫੂਕ ਫੂਕ ਕੇ ਮਤਲਬ ਪੈਰ ਧਰੋ, ਬਾਅਦ 'ਚ ਪਛਤਾਓਗੇ, ਫਿਰ ਕੰਮ ਛੱਡੋਗੇ, ਫਿਰ ਉਹ ਦਿਹਾੜੀਆਂ ਕਰੋ ਜਾਂ ਹੋਰ ਕੰਮਾਂ 'ਚ ਪਾਓਗੇ, ਫਿਰ ਵਾਰੀ ਵਾਰੀ ਕੰਮ ਬਦਲਣ ਦਾ ਕੀ ਫਾਇਦਾ। ਇੱਕ ਕੰਮ 'ਚ ਪਾਓਗੇ ਤਾਂ ਡਟ ਕੇ ਪਾਓ। ਲੰਮਾ ਚੱਲਣ ਦਾ ਪਹਿਲੇ ਦਿਨ ਤੋਂ ਇੱਕ ਇੱਕ ਟੀਚਾ ਮੰਨ ਲਓ, ਜੇ ਬੱਕਰੀ ਪਾਲਣ ਕਿੱਤੇ 'ਚ ਪਾਓਗੇ ਤਾਂ ਲੰਮਾ ਸੋਚ ਕੇ ਚੱਲਿਓ, 5-7 ਸਾਲ ਦਿਓ ਉਹਨੂੰ ਕਿੱਤੇ ਨੂੰ, ਫਿਰ ਜਾ ਕੇ ਤੁਹਾਡਾ ਨਾਂ ਨਿਕਲੂਗਾ, ਫਿਰ ਤੁਹਾਡੇ ਜਾ ਕੇ ਘਰੇ ਬਰੀਡ ਤਿਆਰ ਹੋਊਗੀ, ਫਿਰ ਤੁਹਾਨੂੰ ਉਹਦੀ ਪਰਖ ਆਉਣ ਲੱਗੂਗੀ। ਅਤੇ ਹਰੇਕ ਜੇ ਕਿਸੇ ਦੇ ਘਰੇ ਚੰਗਾ ਬਰੀਡਰ ਖੜ੍ਹਾ ਨਾ, ਉਹਦੇ ਤੋਂ ਬਣੀ ਹਰੇਕ ਬੱਕਰੀ, ਉਹਦੇ ਤੋਂ ਕ੍ਰੋਸ ਹੋਈ ਹਰੇਕ ਬੱਕਰੀ ਦਾ ਬੱਚਾ ਬਰੀਡਰ ਨਹੀਂ ਬਣਦਾ। ਤੁਹਾਨੂੰ ਇਹੀ ਚੇਪੀ ਜਾਂਦੇ ਆ, ਇਹਦਾ ਬੱਚਾ ਲੈ ਜਾ, ਇਹਦਾ ਬੱਚਾ ਲੈ ਜਾ, ਇਹਦਾ ਬੱਚਾ ਲੈ ਜਾ। ਉਹ ਬਰੀਡਰ ਚੰਗਾ ਮੰਨ ਲਿਆ, ਹਰੇਕ ਬੱਚਾ ਉਹਦੇ ਤੇ ਪਿਓ ਦੇ ਥੋੜ੍ਹੀ ਜਾਊਗਾ। ਇਹਦਾ ਕਈ ਵਾਰੀ ਤਿੰਨ ਤਿੰਨ ਚਾਰ ਪੀੜ੍ਹੀਆਂ ਪਿੱਛੇ ਵੀ ਲੈ ਜਾਂਦੀਆਂ ਬੱਚੇ, ਕਈ ਵਾਰੀ ਮਾਂ ਆਪਦੇ 'ਤੇ ਲੈ ਜਾਂਦੀ ਹੈ ਜਮਾਂ, ਕਈ ਵਾਰੀ ਕਿਵੇਂ ਹੋ ਜਾਂਦਾ, ਕਈ ਵਾਰੀ ਮਾਂ ਦੀ ਪੀੜ੍ਹੀ 'ਤੇ ਵਗ ਜਾਂਦਾ, ਕਈ ਵਾਰੀ ਪਿਓ ਦੀ ਪੀੜ੍ਹੀ 'ਤੇ ਵਗ ਜਾਂਦਾ। ਹਰੇਕ ਬਰੀਡਰ ਬੱਚਾ ਬਰੀਡਰ ਨਹੀਂ ਬਣਦਾ। ਬਸ ਜੇ ਬਰੀਡਰ ਦੇ ਕੋਲੇ ਫਾਰਮ 'ਚ ਚੰਗਾ ਖੜ੍ਹਾ ਤਾਂ ਉਹ ਇਹੀ ਗਈ, ਇਹਦਾ ਹੀ ਹੈ ਲੈ ਜਾ, ਇਹਦਾ ਹੀ ਹੈ ਲੈ ਜਾ, ਇਹਦਾ ਹੀ ਹੈ ਲੈ ਜਾ। ਤੁਸੀਂ ਬਸ ਹਾਂ ਬਾਈ ਦੇ ਦੇ, ਤੇਰੇ 'ਤੇ ਯਕੀਨ ਹੈ, ਰੱਬ ਹੈ ਤੂੰ ਤਾਂ ਸਾਡੇ ਲਈ, ਦੇ ਦੇ, ਤੂੰ ਤਾਂ ਬੜੀਆਂ ਖਰੀਆਂ ਗੱਲਾਂ ਕਰਦਾ, ਤੂੰ ਸਾਰਿਆਂ ਨੂੰ ਚੰਡਦਾ, ਸਾਰਿਆਂ ਦੇ ਮਗਰ ਪੈ ਜਾਂਦਾ, ਤੂੰ ਤਾਂ ਬੜੀਆਂ ਖਰੀਆਂ ਗੱਲਾਂ ਕਰਦਾ, ਤੇਰੇ 'ਤੇ ਯਕੀਨ ਆ, ਲੈ ਦੇ ਦੇ ਬਸ, ਜੋ ਦੇ ਦੇਗਾ ਚੰਗਾ ਹੀ ਹੈ। ਬਾਅਦ 'ਚ ਫਿੱਸ ਹੋ ਜਾਂਦੀ ਹੈ, ਖੱਸੀ ਹੋ ਕੇ ਵੀ ਨਹੀਂ ਵਿਕਦਾ ਬਾਅਦ 'ਚ ਉਹ। 500 ਰੁਪਏ ਕਿੱਲੋ ਲੈਂਦੇ ਆ ਫਿਰ ਉਹ, ਤੁਹਾਡਾ 30,000 ਵਾਲਾ 15,000 ਦਾ ਵੀ ਨਹੀਂ ਵਿਕਦਾ ਬਾਅਦ 'ਚ। ਸੋ ਗੌਰ ਕਰਿਆ ਕਰੋ, ਧਿਆਨ ਰੱਖਿਆ ਕਰੋ। ਇਹ ਦੂਜਾ ਪਾਰਟ ਹੈ, ਨੈਕਸਟ ਪਾਰਟ ਵੀ ਜਲਦੀ ਲੈ ਕੇ ਆਵਾਂਗੇ ਆਪਾਂ, ਹੋਰ ਖੁਲਾਸੇ ਬਹੁਤ ਕਰਾਂਗੇ ਅਤੇ ਬਹੁਤ ਕੁਛ ਹੈ। ਵੀਡੀਓ ਲੰਮੀ ਹੋ ਜਾਂਦੀ ਹੈ ਫਿਰ, ਬਾਹਲੇ ਲੰਮੀ ਦੇਖਦੇ ਨਹੀਂ ਲੋਕ। ਚੰਗੀ ਲੱਗੀ ਤਾਂ ਸ਼ੇਅਰ ਕਰਿਆ ਕਰੋ ਅਤੇ ਨਹੀਂ ਨਾ ਕਰੋ, ਬੇਸ਼ੱਕ ਕੋਈ ਚੱਕਰ ਨਹੀਂ। ਪਿਛਲੀ ਵੀਡੀਓ ਤੋਂ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ, ਮੈਨੂੰ ਬਹੁਤ ਖੁਸ਼ੀ ਹੋਈ ਹੈ ਵੀ ਇੰਨੇ ਵਧੀਆ ਕਮੈਂਟ ਆਏ, ਇੰਨੇ ਫੋਨ ਵਧੀਆ ਆਏ ਮੈਨੂੰ ਕਿ ਸਵਾਦ ਆ ਗਿਆ। ਅਤੇ ਆਹ ਵੀਡੀਓ ਵੀ ਤੁਸੀਂ ਉਸੇ ਤਰ੍ਹਾਂ ਹੀ ਮੈਨੂੰ ਉਮੀਦ ਆ ਪਿਆਰ ਦਿਓਗੇ ਅਤੇ ਚੰਗੇ ਕਮੈਂਟ ਕਰੋਗੇ, ਸ਼ੇਅਰ ਕਰੋਗੇ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।